ਮੇਰੇ ਡੈਡੀ ਕਹਿੰਦੇ ਵੇਚਣੀ ਹੈ ਘੋੜੀ, ਰੱਖਣੀ ਨਹੀਂ ਵੀ।
ਅੱਛਾ, ਤੇ ਡੈਡੀ ਨੂੰ ਵੀ ਬੁਲਾ ਲੈਣੇ ਵਿੱਚ ਫਿਰ, ਆ ਜਾ ਬਈ।
ਰੱਖ।
ਚਾਹੀ ਗੱਲ ਅਸੀਂ ਵੀ ਆਪਾਂ ਕਿਸੇ ਵੀ ਡਾਕਟਰ ਤੋਂ ਇਹ ਘੋੜੀ ਚੈੱਕ ਨਹੀਂ ਸੀ ਕਰਵਾਈ, ਆਪਾਂ ਆਪ ਦੇ ਹਿਸਾਬ ਨਾਲ ਹੀ ਇਹਨੂੰ ਘੋੜਾ ਦਿੱਤਾ ਸੀ ਗੁਰਦੀਪ, ਦੇਖ ਨਾ।
ਹਿਸਾਬ ਨਾਲ ਹੀ ਦਿੱਤਾ ਸੀ। ਹਾਂਜੀ ਹਾਂਜੀ।
ਜੀ। ਅੱਜ ਆਪਾਂ ਬਾਈ ਆਪਣੇ ਪਿੰਡ ਹੀ ਬੁਰਜ ਢਿਲਵਾਂ, ਜ਼ਿਲ੍ਹਾ ਮਾਨਸਾ ਦੇ ਵਿੱਚ ਖੜੇ ਆ, ਠੀਕ ਹੈ ਨਾ? ਤੇ ਇੱਥੇ ਬਾਈ ਇੱਕ ਤੁਹਾਨੂੰ ਆਪਣੇ ਪਿੰਡ ਦੇ ਗੁਰਦੀਪ ਸਿੰਘ ਢਿੱਲੋਂ ਦੇ ਨਾਲ ਉਹਨਾਂ ਦੇ ਬੇਟੇ ਨਾਲ ਮਿਲਾਉਣ ਲੱਗੇ ਆ, ਤੇ ਜਿਨ੍ਹਾਂ ਦੀ ਬਾਈ ਘੋੜੀ ਚਾਰ ਤੋਂ ਪੰਜ ਘੋੜਿਆਂ ਤੋਂ ਮਲਾਈ ਸੀਗੀ, ਉਹ ਰਹੀ ਨਹੀਂ ਸੀ। ਆਪਾਂ ਵੀ ਕਿਸੇ ਵੀ ਘੋੜੇ ਦਾ ਨਾਂ ਨਹੀਂ ਲੈਣਾ ਚਾਹੁੰਦੇ ਕਿਸੇ ਵੀਰ ਦੇ ਘੋੜੇ ਦਾ, ਚਲੋ ਘੋੜੇ ਸਾਰੇ ਹੀ ਚੰਗੇ ਆ। ਤੇ ਇਹਨਾਂ ਦਾ ਇੱਕ ਦਿਨ ਮਤਲਬ ਇਹੋ ਜਿਹਾ ਸਬੱਬ ਬਣ ਗਿਆ ਸੀ ਵੀ ਇਹ ਕਹਿੰਦੇ ਵੀ ਘੋੜੀ ਵੇਚਣੀ ਆ ਅਸੀਂ। ਤੇ ਇਹ ਆਪਣੇ ਕੋਲੇ ਇਹਨਾਂ ਦਾ ਬੇਟਾ ਗਿਆ, ਕਹਿੰਦਾ ਅੰਕਲ ਘੋੜੀ ਵੇਚਣੀ ਆ। ਮੈਂ ਆਖਿਆ ਵੀ ਘੋੜੀ ਨਾ ਵੇਚੋ ਬਾਈ, ਆਪਾਂ ਚੱਲ ਕੋਈ ਗੱਲ ਨਹੀਂ, ਆਪਣਾ ਵੀ ਤਜਰਬਾ ਕਰਕੇ ਦੇਖਦੇ ਆ। ਤੇ ਬਾਈ ਇਹ ਘੋੜੀ ਤੇ ਆਪਾਂ ਆਪਣਾ ਜਿਹੜਾ ਦੇਸੀ ਫਾਰਮੂਲਾ ਹੈ inder badshah ਤੋਂ ਮਿਲਾ ਕੇ ਉਹ ਵੀ ਕੀਤਾ, ਤੇ ਬਾਕੀ ਆਪਾਂ ਆਪਣੇ ਪੁੱਤਰ ਨਾਲ ਕਰਾਉਣੇ ਆ ਗੱਲਬਾਤ। ਕੀ ਹਾਲ ਆ ਪੁੱਤ?
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ, ਹੋ ਠੀਕ ਆ?
ਹਾਂਜੀ, ਵਧੀਆ।
ਤੇ ਕਿਵੇਂ ਆ ਘੋੜੀ, ਸੈੱਟ ਆ ਹੁਣ?
ਹਾਂਜੀ, ਘੋੜੀ ਵਧੀਆ ਜੀ।
ਤੇ ਕਿੰਨੇ ਟਾਈਮ ਦੀ ਹੋਈ ਗੱਭਣ ਹੁਣ ਇਹ?
ਹੁਣ ਆਹ 9 ਤਰੀਕ ਨੂੰ 5 ਮਹੀਨਿਆਂ ਦੀ ਗੱਭਣ ਹੋਈ।
5 ਮਹੀਨਿਆਂ ਦੀ।
ਹਾਂਜੀ।
ਖੁਸ਼ ਆ ਜਮਾਂ?
ਜਮਾਂ ਹੀ।
ਤੇ ਕਿਵੇਂ ਬਣੀ ਗੱਲਬਾਤ ਪੁੱਤ, ਦੱਸੀ।
ਅੰਕਲ, ਅਸੀਂ ਚਾਰ ਪੰਜ ਘੋੜਿਆਂ ਤੋਂ ਘੋੜੀ ਮਿਲਾ ਲਈ ਸੀ ਜਦੋਂ।
ਠੀਕ ਹੈ।
ਘੋੜੀ ਰਹੀ ਨਹੀਂ ਸੀ ਆਪਣੀ।
ਠੀਕ ਹੈ।
ਜਦੋਂ ਰਹੀ ਨਹੀਂ ਸੀ, ਮੇਰੇ ਡੈਡੀ ਕਹਿੰਦੇ ਵੇਚਣੀ ਹੈ ਘੋੜੀ, ਰੱਖਣੀ ਨਹੀਂ ਵੀ।
ਅੱਛਾ, ਤੇ ਡੈਡੀ ਨੂੰ ਵੀ ਬੁਲਾ ਲੈਣੇ ਵਿੱਚ ਫਿਰ, ਆ ਜਾ ਬਈ।
ਰੱਖਣੀ ਨਹੀਂ ਘੋੜੀ। ਅਸੀਂ ਤੁਹਾਡੇ ਕੋਲੇ ਆਏ ਸੀ ਜਦੋਂ, ਤੁਸੀਂ ਕਹਿੰਦੇ ਘੋੜੀ ਨਾ ਵੇਚੋ ਤੁਸੀਂ।
ਹਾਂ, ਠੀਕ ਹੈ।
ਫਿਰ ਆਪਾਂ ਆਪਣੇ inder badshah ਤੋਂ ਘੋੜੀ ਮਿਲਾਈ।
ਠੀਕ ਹੈ।
ਆਪਣੀ ਘੋੜੀ ਅੱਜ ਜਮਾ 5 ਮਹੀਨਿਆਂ ਦੀ ਗੱਭਣ ਹੋਈ 9 ਦਿਨ।
ਗੱਭਣ ਹੋ ਗਈ, ਖੁਸ਼ ਆ ਮੈਂ ਪੁੱਤ?
ਜਮਾਂ ਜੀ।
ਤੇ ਇਹ ਬਾਈ ਜਿਵੇਂ ਤੁਹਾਨੂੰ ਦੱਸਿਆ ਜੀ, ਆਹ ਖੜਾ ਇਹਦਾ ਮੁੰਡੇ ਦਾ ਡੈਡੀ, ਤੇ ਇਹ ਕਹਿੰਦਾ ਸੀ ਵੀ ਘੋੜੀ ਵੇਚ ਦਿਓ, ਵੀ ਘੋੜੀ ਆਪਣੀ ਰਹਿੰਦੀ ਨਹੀਂ।
ਸਤਿ ਸ੍ਰੀ ਅਕਾਲ ਬਾਈ।
ਤੇ ਹਨਾ ਐਵੇਂ ਹੋਈ ਸੀ ਨਾ ਗੱਲ ਗੁਰਦੀਪ?
ਹਾਂਜੀ ਬਾਈ।
ਹਾਂਜੀ।
ਹਾਂਜੀ ਹਾਂ।
ਤੇ ਫਿਰ ਮੈਂ ਕਿਹਾ ਚੱਲ ਆਪਾਂ ਇੱਕ ਤਜਰਬਾ ਕਰਕੇ ਦੇਖ ਲੈਂਦੇ ਹਾਂ। ਫਿਰ ਬਾਈ ਆਪਾਂ ਆਪਣੇ inder badshah ਤੋਂ ਇਹ ਘੋੜੀ ਮਿਲਾਈ ਸੀ।
ਹਾਂਜੀ।
ਇਹ ਘੋੜੀ ਮਿਲਾ ਕੇ ਜਿਹੜੀ ਮੈਡੀਕਲ ਹੈ ਉਹ ਵੀ ਦਿੱਤੀ। ਤੇ ਆਪਾਂ ਬਾਈ ਇੱਕ ਹੋਰ ਨੁਕਤੇ ਵਾਲੀ ਗੱਲ ਦੱਸੀ ਵੀ ਆਪਾਂ ਕਿਸੇ ਵੀ ਡਾਕਟਰ ਤੋਂ ਇਹ ਘੋੜੀ ਚੈੱਕ ਨਹੀਂ ਸੀ ਕਰਵਾਈ, ਆਪਾਂ ਆਪ ਦੇ ਹਿਸਾਬ ਨਾਲ ਹੀ ਇਹਨੂੰ ਘੋੜਾ ਦਿੱਤਾ ਸੀ ਗੁਰਦੀਪ, ਦੇਖ ਨਾ।
ਹਿਸਾਬ ਨਾਲ ਹੀ ਦਿੱਤਾ ਸੀ। ਹਾਂਜੀ ਹਾਂਜੀ।
ਤੇ ਉਹ ਤੋਂ ਬਾਅਦ ਮੰਨ ਕੇ ਚੱਲ ਜਿਹੜਾ ਆਪਣਾ ਦੇਸੀ ਟ੍ਰੀਟਮੈਂਟ ਹੈ ਉਹ ਜ਼ਰੂਰ ਕੀਤਾ ਸੀ।
ਉਹ ਵੀ ਕੀਤਾ ਸੀ। ਹਾਂਜੀ।
ਤੇ ਉਹਦਾ ਕਿਵੇਂ ਰਿਹਾ ਰਿਜ਼ਲਟ?
ਬਹੁਤ ਵਧੀਆ ਰਿਜ਼ਲਟ ਮਿਲਿਆ ਜੀ।
ਬਹੁਤ ਵਧੀਆ।
ਤੇ ਬਾਈ ਇਹ ਇੱਕ ਘੋੜੀ ਨਹੀਂ, ਤੁਹਾਨੂੰ ਦੋ ਤਿੰਨ ਘੋੜੀਆਂ ਨੇ ਵੀਡੀਓ ਹੋਰ ਪਾਵਾਂਗੇ। ਇਹ ਘੋੜੀ ਬਾਈ ਪਹਿਲਾਂ ਵੀ 2 ਤੋਂ 2.5 ਮਹੀਨਿਆਂ ਦੀ ਚੈੱਕ ਕਰਵਾ ਲਈ ਸੀ ਆਪਾਂ ਡਾਕਟਰ ਤੋਂ, ਪਰ ਫਿਰ ਵੀ ਆਪਾਂ ਨੂੰ ਐ ਸੀ ਵੀ ਮੰਨ ਲਾ ਵੀ ਕਲੀਅਰ ਤਸੱਲੀ ਹੋ ਗਈ ਜਦੋਂ, ਤੇ ਉਦੋਂ ਵੀਡੀਓ ਪਾਈ ਆ।
ਹਾਂਜੀ ਹਾਂਜੀ।
ਹੁਣ ਆਪਾਂ ਮਤਲਬ ਤਸੱਲੀ ਨਾਲ ਕਹਿ ਸਕਦੇ ਆ।
ਹੁਣ
ਤੇ ਇਹ ਕਹਿੰਦੇ ਸੀ ਵੀ ਬੱਚਾ ਮਾਲਕ ਦੀ ਕਿਰਪਾ ਨਾਲ ਸਾਨੂੰ ਮਤਲਬ ਆਪਣਾ ਮਾਰਵਾੜੀ ਘੋੜਾ ਹੈ ਤੇ ਇਹਦੇ ਚੰਬਾ ਪਾਣਾ ਜ਼ਿਆਦੇ ਹਨਾ।
ਹਾਂਜੀ ਹਾਂ।
ਤੇ ਉਹ ਤੁਸੀਂ ਬਾਈ ਕਮੈਂਟਾਂ 'ਚ ਜ਼ਰੂਰ ਦੱਸਿਓ ਵੀ ਆ ਸਾਡੇ ਬੱਚੇ ਦੀ ਮਿਹਨਤ ਨੂੰ ਫਲ ਕਿਹੋ ਜਿਹਾ ਲੱਗਣਾ ਹੈ, ਠੀਕ ਹੈ। ਤੇ ਤੁਹਾਡੇ ਕਮੈਂਟਾਂ ਵਿੱਚ ਜ਼ਰੂਰ ਸਾਨੂੰ ਰਾਏ ਬਾੜੀ ਜ਼ਰੂਰ ਦਿਓ, ਠੀਕ ਹੈ ਨਾ, ਗੱਲ ਵੀ ਇਹਨੇ ਕਿਹੋ ਜਿਹਾ ਬੱਚਾ ਦੇਣਾ ਹੈ।
ਬਸ ਪੁੱਤ।
ਤੇ ਬਾਕੀ ਤੁਹਾਨੂੰ ਇਹੋ ਜਿਹੀਆਂ ਵੀਡੀਓ ਦੋ ਚਾਰ ਹੋਰ ਪਾਵਾਂਗੇ। ਤੇ ਜੇ ਕਿਸੇ ਭਰਾ ਦੀ ਕਈ ਵਾਰ ਕੋਈ ਘੋੜੀ ਨਹੀਂ ਰਹਿੰਦੀ ਤਾਂ ਬਾਈ ਆਪਣੇ ਨਾਲ ਸੰਪਰਕ ਕਰਕੇ ਤੇ ਆਪਣੇ ਘੋੜੇ ਤੋਂ ਘੋੜੀ ਮਿਲਾ ਕੇ ਆਪਾਂ 100% ਰਿਜ਼ਲਟ ਦੇਵਾਂਗੇ ਵੀ ਰਹਿਣ ਦੇ ਚਾਂਸ ਆ। ਬਾਕੀ ਪ੍ਰਮਾਤਮਾ ਮਿਹਰ ਕਰੂਗਾ। ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਬਾਈ। ਧੰਨਵਾਦ ਜੀ।